ਦੁਨਿਆਵੀ ਲੋਕਾਂ ਵੱਲੋਂ ਹਟਾ ਕੇ ਅਕਾਲ ਪੁਰਖ ਪਰਮੇਸ਼ਰ ਦੇ ਚਰਨਾਂ ਵਿੱਚ ਲਾਉਣਾ ਚਾਹੀਦਾ ਹੈ। ਕਈਆਂ ਲੋਕਾਂ ਦਾ ਸੁਭਾਅ ਕਿਸੇ ਲੀਡਰ ਦੀ ਮਿੰਨਤ ਕਰਨੀ, ਕਈਆਂ ਦਾ ਸੁਭਾਅ ਕਿਸੇ ਅਫੀਸਰ ਦੀ ਮਿੰਨਤ ਕਰਨੀ, ਬੇਨਤੀਆਂ ਕਰਨੀਆਂ, ਉਹਨਾਂ ਅੱਗੇ ਜੋੜੜੀਆਂ ਜਾ ਕੇ ਕਰਨੀਆਂ, ਤੇ ਪਰਮੇਸ਼ਰ ਦੇ ਪਿਆਰਿਆਂ ਦਾ ਇਹ ਸੁਭਾਅ ਹੈ, ਆਦਤ ਹੈ। ਹੱਥ ਪਰਮੇਸ਼ਰ ਦੇ ਪਿਆਰੇ ਵੀ ਜੋੜਦੇ ਹਨ, ਬੇਨਤੀਆਂ ਵੀ ਕਰਦੇ, ਮਿੰਨਤਾਂ ਕਰਦੇ ਹੈ, ਪਰ ਆਪਣੇ ਤਰ੍ਹਾਂ ਨਹੀਂ। ਜਿਵੇਂ ਪਰਮੇਸ਼ਰ ਦੇ ਪਿਆਰੇ ਅਕਾਲ ਪੁਰਖ ਅੱਗੇ ਅਰਦਾਸ ਕਰਦੇ ਤੇ ਬੇਨਤੀ ਕਰਦੇ ਹੈ, ਆਪਾਂ ਨੂੰ ਸਾਰਿਆਂ ਨੂੰ ਇਹ ਪੰਕਤੀ ਵਿੱਚ ਆਇਆ ਹੋਇਆ ਇਹੋ ਜਿਹਾ ਸੁਭਾਅ ਬਣਾਉਣਾ ਚਾਹੀਦਾ, ਜਿਸ ਕਰਕੇ ਇਸ ਪੰਕਤੀ ਤੇ ਆਪਾਂ ਚੱਲ ਸਕੀਏ। ਮਨੁੱਖ ਕੀ ਟੇਕ ਬਿਰਥੀ ਸਭ ਜਾਨ, ਜੀਵਨ ਕੋ ਏਕਾ ਭਗਵਾਨ। ਇਸ ਆਸਰੇ ਰਹਿ ਕਰਕੇ ਗੁਰੂ ਕੇ ਸਿੱਖ ਅਕਾਲ ਪੁਰਖ ਅੱਗੇ ਜਦੋਂ ਬੇਨਤੀ ਕਰਦੇ ਹੈ, ਧਾਰਨਾ ਭਾਵੇਂ ਬਾਹਰੋਂ ਹੋਵੇਗੀ, ਸ਼ਬਦ ਗੁਰੂ ਕੀ ਬਾਣੀ ਦਾ ਹੋਵੇਗਾ, ਸਾਰੇ ਗੱਜ ਕੇ ਪੜ੍ਹ ਲੈਣਾ। ਗਲਾ ਭਾਵੇਂ ਮਾੜਾ ਮੋਟਾ ਖਰਾਬ ਵੀ ਹੋਵੇਗਾ, ਪਰ ਤੁਸੀਂ ਮਾਫ ਕਰ ਦਿਓ। ਅਕਾਲ ਪੁਰਖ ਅੱਗੇ ਪਰਮੇਸ਼ਰ ਦੇ ਪਿਆਰੇ ਵਿਰਾਗ ਵਿੱਚ ਆ ਕੇ ਜਿਸ ਤਰ੍ਹਾਂ ਅਰਦਾਸ ਬੇਨਤੀ ਕਰਦੇ ਤੇ ਆਪਣੇ ਮਨ ਦੀ ਇਕਾਗਰਤਾ ਵਾਸਤੇ ਸਤਿਗੁਰੂ ਅੱਗੇ ਜੋਦੜੀ ਹੈ, ਉਹ ਧਾਰਨਾ ਨਾਲ ਸਾਰੀ ਸੰਗਤ ਗੱਜ ਕੇ ਪੜ੍ਹੇ। ਸਾਡਾ ਤੇ ਨਿਮਾਣਿਆਂ ਦਾ ਤੂੰ ਹੀ ਏ, ਹੋਰ ਕੋਈ ਆਸਰਾ ਨਹੀਂ। ਸਾਡਾ ਤੇ ਨਿਮਾਣਿਆਂ ਦਾ ਤੂੰ ਹੀ ਏ, ਹੋਰ ਕੋਈ ਆਸਰਾ ਨਹੀਂ। ਕਿਸ ਹੀ ਕੋਈ ਕੋਏ, ਕਿਸ ਹੀ ਕੋਈ ਕੋਏ। ਮਨ ਨਿਮਾਣੀ ਇੱਕ ਤੂੰ, ਹੋਰ ਕੋਈ ਆਸਰਾ ਨਹੀਂ। ਸਾਡਾ ਤੇ ਨਿਮਾਣਿਆਂ ਦਾ ਤੂੰ ਹੀ ਏ, ਹੋਰ ਕੋਈ ਆਸਰਾ ਨਹੀਂ। ਕਿਉਂ ਨਾ ਮਰੀਜੈ ਰੋਏ, ਕਿਉਂ ਨਾ ਮਰੀਜੈ ਰੋਏ। ਜਾਂ ਲਗ ਚਿਤ ਨ ਆਵੀ, ਹੋਰ ਕੋਈ ਆਸਰਾ ਨਹੀਂ। ਸਾਡਾ ਤੇ ਨਿਮਾਣਿਆਂ ਦਾ ਤੂੰ ਹੀ ਏ, ਹੋਰ ਕੋਈ ਆਸਰਾ ਨਹੀਂ।
ਤੇ ਵਾਹਿਗੁਰੂ ਅਕਾਲ ਪੁਰਖ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਗੁਰੂ ਕੇ ਸਿੱਖ ਨੂੰ ਅਰਦਾਸ ਬੇਨਤੀ ਕਰਨੀ ਕਿ ਪਰਮੇਸ਼ਰ ਤੇਰੇ ਬਿਨਾਂ ਸਾਡਾ ਕੋਈ ਨਹੀਂ। ਬਾਕੀ ਹਮੇਸ਼ਾ ਹੀ ਗਰੀਬਾਂ ਦੀ ਪਰਮੇਸ਼ਰ ਨੇ ਰੱਖਿਆ ਕੀਤੀ, ਅਮੀਰਾਂ ਨੇ ਕਦੇ ਨਹੀਂ। ਇਸ ਵਾਸਤੇ ਅਮੀਰਾਂ ਵੱਲੋਂ ਮਨ ਨੂੰ ਮੋੜ ਕੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਆਪਣੇ ਚਿੱਤ ਨੂੰ ਲਾਉਣਾ ਚਾਹੀਦਾ। ਕੁਰਸੀਆਂ ਵਾਲੇ ਤੇ ਪ੍ਰਧਾਨ ਮੰਤਰੀਆਂ ਮੰਤਰੀਆਂ ਦਾ ਡਰ ਨਾ ਰੱਖਿਆ ਕਰੋ, ਸਤਿਗੁਰੂ ਦਾ ਭੈ ਹਿਰਦੇ ਵਿੱਚ ਰੱਖੋ। ਬਾਕੀ ਜਿਤਨਾ ਸੰਸਾਰ ਹੈ ਇਹ ਸਾਰਾ ਹੀ ਰੋਂਦਾ ਹੈ। ਕੁਰਸੀਆਂ ਵਾਲੇ ਵੀ ਰੋ ਜਾਂਦੇ ਹੈ, ਅਹੁਦਿਆਂ ਵਾਲੇ ਵੀ ਰੋਈ ਜਾਂਦੇ ਹੈ। ਸਾਰੇ ਰੋਂਦਿਆਂ ਨੂੰ ਵੇਖ ਕਰਕੇ ਸਤਿਗੁਰੂ ਨੇ ਸ਼ਬਦ ਉਚਾਰਿਆ, ਉਹ ਆਪਾਂ ਧਾਰਨਾ ਨਾਲ ਪੜ੍ਹ ਕੇ ਸਮਾਪਤੀ ਕਰਾਂਗੇ। ਸੱਤ ਘਰੇ ਘਰ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਪਿੰਡ ਵਿੱਚ ਗਏ ਹਨ, ਇਲਾਕੇ 'ਚ। ਸੱਤ ਘਰਾ ਇਲਾਕੇ ਦਾ ਨਾਮ ਹੈ। ਉਸ ਇਲਾਕੇ 'ਚ ਮਹਾਰਾਜ ਗਏ ਹਨ। ਇੱਕ ਸ਼ਾਹੂਕਾਰ ਬੜਾ ਭਾਰੀ ਗੱਦੇ ਲਾ ਕੇ ਬੈਠਾ ਸੀ। ਭਾਈ ਮਰਦਾਨਾ ਜੀ ਨੇ ਇਸ ਵੱਲ ਵੇਖ ਕੇ ਮਹਾਰਾਜ ਨੂੰ ਕਹਿਣ ਲੱਗੇ, ਆਹ ਸ਼ਾਹੂਕਾਰ ਬਹੁਤ ਸੌਖਾ ਹੈ। ਮਹਾਰਾਜ ਕਹਿੰਦੇ, ਭਾਈ ਮਰਦਾਨਾ ਕੀ ਲੈਣਾ, ਬਾਣੀ ਪੜ੍ਹ। ਕਹਿਣ ਲੱਗਾ ਜੀ ਬਹੁਤ ਸੌਖਾ ਹੈ। ਮਹਾਰਾਜ ਕਹਿੰਦੇ, ਭਾਈ ਜਿੰਨਾ ਇਹ ਦੁਖੀ ਹੈ, ਇੰਨਾ ਸੰਸਾਰ ਵਿੱਚ ਕੋਈ ਵੀ ਦੁਖੀ ਨਹੀਂ। ਮਰਦਾਨਾ ਹੈਰਾਨ ਹੋ ਗਿਆ, ਕਹਿੰਦਾ ਮਹਾਰਾਜ ਇੰਨੇ ਨੌਕਰ ਚਾਕਰ ਵੇਖ ਗੱਦੇ ਲੱਗੇ ਆ, ਢੋ ਲਾ ਕੇ ਬੈਠਾ ਹੈ, ਇਹਨੂੰ ਕੀ ਦੁੱਖ ਹੈ? ਮਹਾਰਾਜ ਕਹਿੰਦੇ, ਚੰਗਾ ਭਾਈ ਮਰਦਾਨਾ ਜੇ ਨਹੀਂ ਰਹਿ ਸਕਦਾ ਜਾ ਜਾ ਕੇ ਪੁੱਛਿਆ। ਜਦੋਂ ਸਭ ਘਰੇ ਸ਼ਾਹੂਕਾਰ ਦੇ ਘਰੇ ਗਿਆ ਤੇ ਜਾ ਕੇ ਉਹਨੂੰ ਪੁੱਛਿਆ ਵੀ ਗੁਰਮੁਖਾ ਤੈਨੂੰ ਬੜਾ ਭਾਰੀ ਸੁੱਖ ਹੈ, ਤੈਨੂੰ ਕੋਈ ਦੁੱਖ ਤਾਂ ਨਹੀਂ? ਤੇ ਭਾਈ ਮਰਦਾਨੇ ਨੇ ਚੋਲਾ ਪਾਇਆ ਸੀ, ਫਕੀਰ ਜਾਣ ਕੇ ਸੰਤ ਜਾਣ ਕੇ ਗਲ ਨਾਲ ਚੰਬੜ ਕੇ ਰੋਣ ਲੱਗ ਗਿਆ ਸ਼ਾਹੂਕਾਰ। ਕਹਿਣ ਲੱਗਾ ਕਿ ਜਿੰਨਾ ਮੈਂ ਦੁਖੀ ਹਾਂ, ਇੰਨਾ ਸੰਸਾਰ ਵਿੱਚ ਜਿਤਨਾ ਸੰਸਾਰ ਦਾ ਸਾਰੇ ਦਾ ਦੁੱਖ ਹੈ, ਉਹ ਤੱਕੜੀ ਦੇ ਇੱਕ ਪਾਲੜੇ 'ਚ ਪਾ ਲਈਏ ਤੇ ਮੇਰਾ ਇੱਕ ਪਾਸੇ ਤੇ ਸੰਸਾਰ ਦਾ ਦੁੱਖ ਮੇਰੇ ਦੁੱਖ ਦੇ ਪਾਸ ਵੀ ਨਹੀਂ ਹੋਵੇਗਾ। ਸੁਣ ਕਰਕੇ ਹੈਰਾਨ ਹੋ ਗਿਆ। ਕਹਿਣ ਲੱਗਾ ਚੱਲ ਫਿਰ ਦੁੱਖਾਂ ਦੀ ਨਿਵਰਤੀ ਕਰਨ ਵਾਲੇ ਗੁਰੂ ਜੀ ਆਏ ਹਨ, ਉਹਨਾਂ ਦੇ ਪਾਸ ਚੱਲ, ਤੇਰਾ ਦੁੱਖ ਨਿਵਰਤ ਕਰੀਏ। ਸ਼ਾਹੂਕਾਰ ਨੂੰ ਨਾਲ ਲੈ ਕੇ ਸਤਿਗੁਰੂ ਦੇ ਪਾਸ ਮਰਦਾਨਾ ਆਇਆ। ਮਹਾਰਾਜ ਨੇ ਪੁੱਛਿਆ, ਭਾਈ ਤੈਨੂੰ ਕੀ ਦੁੱਖ ਹੈ? ਉਹਨੇ ਸਾਰੀ ਗੱਲ ਦੱਸੀ, ਮੇਰੀ ਸ਼ਾਦੀ ਹੋਈ ਸੀ, ਘਰ ਵਾਲੀ ਨਾਲ ਮੇਰਾ ਪਿਆਰ ਬਹੁਤਾ ਪੈ ਗਿਆ। ਇੱਕ ਦਿਨ ਐਸਾ ਸਮਾਂ ਆਇਆ, ਉਹ ਬਿਮਾਰੀ ਦਾ ਸ਼ਿਕਾਰ ਹੋ ਕੇ ਮੌਤ ਦਾ ਸ਼ਿਕਾਰ ਹੋਣ ਲੱਗੀ ਤੇ ਮੈਂ ਕੋਲ ਬੈਠਾ ਸੀ। ਸੋ ਜਦੋਂ ਮੈਂ ਵੈਰਾਗ ਕਰਨ ਲੱਗਾ, ਉਹਨੇ ਕਿਹਾ ਤੂੰ ਪਖੰਡ ਦਾ ਵੈਰਾਗ ਕਰਦਾ, ਤੂੰ ਮਾਇਆ ਧਾਰੀ ਹੈਗਾ, ਪਿੱਛੇ ਤੂੰ ਵਿਆਹ ਹੋਰ ਕਰਾ ਲੈਣਾ ਹੈ। ਤੇ ਮੈਂ ਉਸਨੂੰ ਕਿਹਾ ਮੈਂ ਸ਼ਾਦੀ ਨਹੀਂ ਕਰਾਵਾਂਗਾ, ਪਰ ਉਹਨੇ ਮੇਰੇ ਤੇ ਭਰੋਸਾ ਨਾ ਕੀਤਾ। ਮੈਂ ਆਪਣੇ ਅੰਗਾਂ ਨੂੰ ਸਿਫਰ ਕਰ ਬੈਠਾ, ਤਪਾ ਬੈਠਾ। ਪਿੱਛੋਂ ਸਮਾਂ ਐਸਾ ਉਹਦਾ ਸਰੀਰ ਤੰਦਰੁਸਤ ਹੋ ਗਿਆ, ਉਹ ਵਿਕਾਰਾਂ ਨੂੰ ਭੋਗਣ ਲੱਗੇ। ਮੇਰੇ ਸਾਹਮਣੇ ਆਪਣੇ ਸਰੀਰ ਨੂੰ ਉਹਨੇ ਪਰਾਏ ਵੱਸ ਪਾਇਆ ਤੇ ਬਰਬਾਦ ਕੀਤਾ, ਮੇਰੀ ਇੱਜ਼ਤ ਲੁਟਾਈ ਹੈ, ਕੇਸ ਮੇਰੀ ਕੋਈ ਜਾਂਦੀ ਨਹੀਂ। ਮੈਂ ਐਸੀ ਹਾਲਤ ਨੂੰ ਵੇਖ ਕਰਕੇ ਉਹਨੂੰ ਹਟਾ ਨਹੀਂ ਸਕਦਾ ਤੇ ਦੁਖੀ ਹੋ ਰਿਹਾ ਹਾਂ। ਸੱਚੇ ਪਾਤਸ਼ਾਹ ਨੇ ਕਿਹਾ, ਸ਼ਾਹੂਕਾਰਾ ਤੂੰ ਇਕੱਲਾ ਦੁਖੀ ਨਹੀਂ, ਤੈਨੂੰ ਗਿਣ ਕੇ ਦੱਸ ਦਿਆਂ ਸੰਸਾਰ ਦੇ ਵਿੱਚ ਕਿਹੜੇ ਕਿਹੜੇ ਲੋਕ ਕਿਹੜੇ ਕਿਹੜੇ ਦੇਵਤੇ ਤੇ ਅਵਤਾਰ ਪੀਰ ਪੈਗੰਬਰ ਦੁਖੀ ਹੁੰਦੇ ਰੋਂਦੇ ਗਏ ਹੈ, ਤੇ ਉਹਨਾਂ ਦੇ ਪਰਥਾ ਜਿਹੜਾ ਸ਼ਬਦ ਉਚਾਰਿਆ ਸੀ ਉਹਦੀ ਧਾਰਨਾ ਦੇ ਨਾਲ ਸਾਰੇ ਰੱਬ ਕੁਦਰਤ ਪੜ੍ਹੇ। ਏ ਦੁਖੀਆਈ ਸਭ ਸੰਸਾਰ ਨਾਰੋ ਬਾਲੜੀਏ, ਏ ਦੁਖੀਆਈ ਸਭ ਸੰਸਾਰ ਨਾਰੋ ਬਾਲੜੀਏ। ਲੰਮੀ ਹੋਰ ਕਰ ਲਈ ਥੋੜਾ। ਏ ਦੁਖੀਆਈ ਸਭ ਸੰਸਾਰ ਨਾਰੋ ਬਾਲੜੀਏ, ਏ ਦੁਖੀਆਈ ਸਭ ਸੰਸਾਰ ਨਾਰੋ ਬਾਲੜੀਏ। ਸਹੰਸਰਦਾਨ ਦੇ ਇੰਦਰ ਰਵਾਇਆ, ਸਹੰਸਰਦਾਨ ਦੇ ਇੰਦਰ ਰਵਾਇਆ। ਪਰਸ ਰਾਮ ਰੋਵੈ ਘਰ ਆਇਆ ਨਾਰੋ ਬਾਲੜੀਏ, ਤੇ ਦੁਖੀਆਈ ਸਭ ਸੰਸਾਰ ਨਾਰੋ ਬਾਲੜੀਏ। ਅਜੈ ਸਰੋਵੈ ਭੀਖਿਆ ਖਾਏ, ਅਜੈ ਸਰੋਵੈ ਭੀਖਿਆ ਖਾਏ। ਐਸੀ ਦਰਗਹਿ ਮਿਲੈ ਸਜਾਏ ਨਾਰੋ ਬਾਲੜੀਏ, ਤੇ ਦੁਖੀਆਈ ਸਭ ਸੰਸਾਰ ਨਾਰੋ ਬਾਲੜੀਏ। ਰੋਵੈ ਰਾਮ ਨਿਕਾਲਾ ਭਇਆ, ਰੋਵੈ ਰਾਮ ਨਿਕਾਲਾ ਭਇਆ। ਸੀਤਾ ਲਖਮਣ ਵਿਛੜ ਗਿਆ ਨਾਰੋ ਬਾਲੜੀਏ, ਤੇ ਦੁਖੀਆਈ ਸਭ ਸੰਸਾਰ ਨਾਰੋ ਬਾਲੜੀਏ। ਰੋਵਾ ਪਾਂਡਵ ਭਏ ਮਜੂਰ, ਰੋਵਾ ਪਾਂਡਵ ਭਏ ਮਜੂਰ। ਜਿਨ ਕੈ ਸੁਆਮੀ ਰਹਿਤ ਹਦੂਰ ਨਾਰੋ ਬਾਲੜੀਏ, ਤੇ ਦੁਖੀਆਈ ਸਭ ਸੰਸਾਰ ਨਾਰੋ ਬਾਲੜੀਏ। ਰੋਵਾ ਜਿਨ ਨੇ ਜਾ ਖੋਏ ਗਿਆ, ਰੋਵਾ ਜਿਨ ਨੇ ਜਾ ਖੋਏ ਗਿਆ। ਏਕੀ ਕਾਰਨ ਪਾਪੀ ਭਇਆ ਨਾ ਰੋ ਬਾਲੜੀਏ, ਤੇ ਦੁਖਿਆਈ ਸਭ ਸੰਸਾਰ ਨਾ ਰੋ ਬਾਲੜੀਏ। ਅੱਗੇ ਤੇ ਮੇਰੇ ਤੇ ਇੱਕ ਕਰਨੇ ਤੋਂ
ਸੰਤਾ ਸੰਗਾਏ
ਰੋਵਾ ਕਿਰਪਨ ਸੰਚੈ ਤਨ ਜਾਏ, ਰੋਵਾ ਕਿਰਪਨ ਸੰਚੈ ਤਨ ਜਾਏ। ਬਾਲੀ ਰੋਵੇ
ਪੰਡਤ ਰੋਵਾ ਗਿਆਨ ਗਿਆ।
ਪੰਡਿਤ ਰੋਵਾ ਗਿਆਨ ਗਵਾਏ, ਨਾ ਰੋ ਬਾਲੜੀਏ, ਤੇ ਦੁਖਿਆਈ ਸਭ ਸੰਸਾਰ ਨਾ ਰੋ ਬਾਲੜੀਏ। ਬਾਲੀ ਰੋਵੇ ਬਾਲੀ ਰੋਵੈ ਨਾਏ ਪੁਕਾਰ, ਬਾਲੀ ਰੋਵੈ ਨਾਏ ਪੁਕਾਰ। ਨਾਨਕ ਦੁਖਿਆ ਸਭ ਸੰਸਾਰ ਨਾ ਰੋ ਬਾਲੜੀਏ, ਤੇ ਦੁਖਿਆਈ ਸਭ ਸੰਸਾਰ ਨਾ ਰੋ ਬਾਲੜੀਏ।
ਮੰਨੇ ਨਾਮ
ਮੰਨੈ ਨਾਉ ਸੋਈ ਦਿਨ ਜਾਏ, ਮੰਨੈ ਨਾਉ ਸੋਈ ਦਿਨ ਜਾਏ। ਔਰ ਕਰਮ ਨ ਲੇਖਾ ਲਾਏ ਨਾ ਰੋ ਬਾਲੜੀਏ, ਤੇ ਦੁਖਿਆਈ ਸਭ ਸੰਸਾਰ ਨਾ ਰੋ ਬਾਲੜੀਏ। ਸੰਤ ਸੰਗ ਵਿਆਹ ਕਰੋ। ਸੰਤਾਂ ਸੰਗ ਵਿਹਾਵੈ ਮੇਰੀ, ਸੰਤਾਂ ਸੰਗ ਵਿਹਾਵੈ, ਸੰਤਾਂ ਸੰਗ ਵਿਹਾਵੈ ਮੇਰੀ, ਸੰਤਾਂ ਸੰਗ ਵਿਹਾਵੈ। ਦੁਬਾਰਾ ਦੁਬਾਰਾ। ਸੰਤਾਂ ਸੰਗ ਵਿਹਾਵੈ ਮੇਰੀ, ਸੰਤਾਂ ਸੰਗ ਵਿਹਾਵੈ, ਸੰਤਾਂ ਸੰਗ ਵਿਹਾਵੈ ਮੇਰੀ, ਸੰਤਾਂ ਸੰਗ ਵਿਹਾਵੈ। ਤੁਧੋਂ ਭੁੱਲੇ ਸੇ ਜਮ ਜਮ ਮਰਦੇ, ਤੁਧੋਂ ਭੁੱਲੇ ਸੇ ਜਮ ਜਮ ਮਰਦੇ। ਤੁਮ ਕਦੇ Kirtan ਹੈ ਗਏ
ਉਹ ਪ੍ਰਕਾਸ਼ ਸਵਾਮੀ ਮੇਰੇ
ਪੜੋ ਪੜਦੇ ਫੇਰ। ਤਿਨ ਕਦੇ ਨ ਚੁੱਕਣ ਹਾਵੇ, ਸੰਤਾਂ ਸੰਗ ਵਿਹਾਵੈ, ਸੰਤਾਂ ਸੰਗ ਵਿਹਾਵੈ ਮੇਰੀ, ਸੰਤਾਂ ਸੰਗ ਵਿਹਾਵੈ। ਠੀਕ ਹੈ, ਹਾਂ ਠੀਕ ਹੈ।
ਉਹ ਪ੍ਰਕਾਸ਼ ਸਵਾਮੀ ਮੇਰੇ ਸੰਤਾਂ।
ਹੋ ਕਿਰਪਾਲ ਸੁਆਮੀ ਮੇਰੇ, ਹੋ ਕਿਰਪਾਲ ਸੁਆਮੀ ਮੇਰੇ। ਸੰਤਾਂ ਸੰਗ ਵਿਹਾਵੈ ਮੇਰੀ, ਸੰਤਾਂ ਸੰਗ ਵਿਹਾਵੈ, ਸੰਤਾਂ ਸੰਗ ਵਿਹਾਵੈ ਮੇਰੀ, ਸੰਤਾਂ ਸੰਗ ਵਿਹਾਵੈ।
ਸੰਗ ਵਿਹਾਵੈ, ਸੰਤਾਂ ਸੰਗ ਵਿਹਾਵੈ ਮੇਰੀ, ਸੰਤਾਂ ਸੰਗ ਵਿਹਾਵੈ।
ਵਾਹਿਗੁਰੂ ਜੀ ਕਾ ਖਾਲਸਾ। ਵੀਰ ਅਸੀਂ ਪੜ੍ਹਨੇ ਆ ਤੇ ਫੇਰ ਪੜ੍ਹ ਗਏ। ਸੋ ਕਈ ਪਖੰਡੀ ਐਸੇ ਹਨ, ਮੂੰਹ ਸਿਰ ਮੁੰਨ ਕੇ ਹਦਵਾਣੇ ਵਰਗਾ ਕੀਤਾ ਹੁੰਦਾ ਤੇ ਉਹ ਕਹਿੰਦੇ ਵੀ ਕਲਗੀਧਰ ਸਾਡੇ ਨਾਲ ਗੱਲਾਂ ਕਰਦੇ ਗਏ ਸੀ। ਉਹਨਾਂ ਪਖੰਡੀਆਂ ਤੋਂ ਬਚਣਾ ਚਾਹੀਦਾ ਹੈ। ਕਲਗੀਧਰ ਨੂੰ ਮਿਲਣ ਵਾਸਤੇ ਜਿਹੜਾ ਰਸਤਾ ਹੈ ਉਹ ਸਤਿਗੁਰੂ ਜੀ ਨੇ ਆਪ ਦੱਸਿਆ ਧੁਰ ਕੀ ਬਾਣੀ ਦੁਆਰਾ। ਸੱਚੇ ਪਾਤਸ਼ਾਹ ਦਸ਼ਮੇਸ਼ ਪਿਤਾ ਪੁੱਤਰਾਂ ਦੇ ਦਾਨੀ ਸਾਹਿਬ ਸ੍ਰੀ Guru_Gobind_Singh ਸਾਹਿਬ ਜੀ ਨੂੰ ਜੇ ਆਪਾਂ ਮਿਲਣਾ ਚਾਹੁੰਦੇ ਹਾਂ ਤਾਂ ਇਸ ਰਸਤੇ ਚੱਲ ਕੇ ਮਿਲਿਆ ਜਾਵੇਗਾ। ਦਾਸ ਬੇਨਤੀ ਕਰੇਗਾ, ਅੱਗੇ ਅੱਗੇ ਪੜ੍ਹੇਗਾ, ਤੁਸੀਂ ਸਾਰਿਆਂ ਨੇ ਗੱਜ ਕੇ ਪੜ੍ਹਨਾ ਤੇ ਕਲਗੀਧਰ ਦਸ਼ਮੇਸ਼ ਪਿਤਾ ਜੀ ਨੂੰ ਮਿਲਣ ਵਾਸਤੇ ਸਿੱਖ ਨੂੰ ਕਿਹੜਾ ਰਸਤਾ ਅਖਤਿਆਰ ਕਰਨਾ ਪੈਂਦਾ। ਫਿਰ ਭਰ ਕੇ ਤਲੀ ਤੇ ਆ ਜਾ, ਜੇ ਮਿਲਣਾ ਕਲਗੀਆਂ ਵਾਲੇ ਨੂੰ, ਜੇ ਮਿਲਣਾ ਬਾਜਾਂ ਫਿਰ ਭਰ ਕੇ ਤਲੀ ਤੇ
ਵਾਲੇ ਨੂੰ ਆ ਜਾ,
ਫਿਰ ਭਰ ਕੇ ਤਲੀ ਤੇ ਆ ਜਾ, ਜੇ ਮਿਲਣਾ ਕਲਗੀਆਂ ਵਾਲੇ ਨੂੰ, ਜੇ ਮਿਲਣਾ ਬਾਜਾਂ ਵਾਲੇ ਨੂੰ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਜੋ ਤੋ ਪ੍ਰੇਮ ਖੇਲਣ ਕਾ ਚਾਓ। ਫਿਰ ਧਰ ਤਲੀ ਗਲੀ ਮੇਰੀ ਆਓ, ਜੇ ਮਿਲਣਾ ਕਲਗੀਆਂ ਤੂੰ, ਜੇ ਮਿਲਣਾ ਬਾਜਾਂ ਵਾਲੇ ਨੂੰ।
ਵਾਲੇ ਨੂੰ,
ਫਿਰ ਇਕ ਮਾਰਗ ਪੈਰ ਕਰੀ ਜਾਏ, ਇਕ ਮਾਰਗ ਪੈਰ ਕਰੀ ਜਾਏ। ਫਿਰ ਦੀਜੈ ਕਾਣ ਨਾ ਕੀਜੈ, ਜੇ ਮਿਲਣਾ ਕਲਗੀਆਂ ਵਾਲੇ ਨੂੰ, ਜੇ ਮਿਲਣਾ
ਬਾਜਾਂ ਵਾਲੇ ਨੂੰ।
ਪਹਿਲਾ ਮਰਨ ਕਬੂਲ, ਪਹਿਲਾ ਮਰਨ ਕਬੂਲ। ਜੀਵਨ ਕੀ ਛੱਡ ਆਸ, ਜੇ ਮਿਲਣਾ ਕਲਗੀਆਂ ਵਾਲੇ ਨੂੰ, ਜੇ ਮਿਲਣਾ ਬਾਜਾਂ ਵਾਲੇ ਨੂੰ।
ਕਰਕੇ
ਗਗਨ ਦਮਾਮਾ ਬਾਜਿਓ, ਗਗਨ ਦਮਾਮਾ ਬਾਜਿਓ, ਗਗਨ ਦਮਾਮਾ ਬਾਜਿਓ, ਗਗਨ ਦਮਾਮਾ ਬਾਜਿਓ। ਕਰੋ ਨਿਸ਼ਾਨੇ ਘਾਓ, ਜੇ ਮਿਲਣਾ ਕਲਗੀਆਂ ਵਾਲੇ ਨੂੰ, ਜੇ ਮਿਲਣਾ ਬਾਜਾਂ ਵਾਲੇ ਨੂੰ। ਉਰਦੂ ਪੂਰਾ ਵਾਹਿਗੁਰੂ ਜੀ ਕਾ ਖਾਲਸਾ।